ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਚਾਹਲ ਤਰਾਨਵੇਵਾਂ ਸਲਾਨਾ ਛਿੰਝ ਮੇਲਾ ਪਿੰਡ ਮਾਲੂਪੁਰ ਸ਼ਾਹਕੋਟ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਅੱਜ ਪਿੰਡ ਮਾਲੂਪੁਰ ਵਿੱਚ ਜੋ ਕਿ ਸਾਲਾਨਾ ਸਾਡਾ ਛਿੰਝ ਮੇਲਾ ਵਾ ਨਗਰ ਦੇ ਵਿੱਚ, ਜੋ ਕਿ ਬਹੁਤ ਚਿਰ ਤੋਂ ਚੱਲਦਾ ਰਿਹਾ ਵਾ, ਔਰ ਜੋ ਨਗਰ ਦੇ ਸਹਿਯੋਗ ਦੇ ਨਾਲ, ਐਨ ਆਰ I ਸਹਿਯੋਗ ਦੇ ਨਾਲ ਛਿੰਝ ਮੇਲਾ ਹੋ ਰਿਹਾ ਹੈ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਛਿੰਝ ਮੇਲਾ ਹੋ ਰਿਹਾ ਹੈ। ਔਰ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਜੋ ਵੀ ਕਮੇਟੀ ਆ, ਛਿੰਝ ਮੇਲਾ ਪੰਚਾਇਤ ਆ, ਸਾਰਿਆਂ ਦੀ ਸਹਿਮਤੀ ਦੇ ਨਾਲ ਛਿੰਝ ਮੇਲਾ ਅੱਜ ਬੜੇ ਵਧੀਆ ਤਰੀਕੇ ਨਾਲ ਪੈ ਰਿਹਾ ਹੈ, ਜੋ ਕਿ ਸਾਡੇ ਬੜੇ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ ਮੇਲਾ, ਛਿੰਝ ਦਾ ਮੇਲਾ ਜੀ। ਜੋ ਕਿ ਛਿੰਝ ਮੇਲੇ ਦੇ ਖਾਸ ਪ੍ਰਬੰਧ ਆ ਕਿ ਬਹੁਤ ਸੁਚੱਜੇ ਢੰਗ ਨਾਲ ਆ, ਖਾਣ ਪੀਣ ਦਾ ਲੰਗਰ ਦਾ ਪ੍ਰਬੰਧ ਆ, ਚਾਹ ਪਕੌੜੇ ਦਾ ਲੰਗਰ ਦਾ ਪ੍ਰਬੰਧ ਆ, ਔਰ ਜੋ ਵੀ ਕੁਰਸੀਆਂ ਦਾ ਸੰਗਤ ਦੇ ਵਾਸਤੇ ਬੈਠਣ ਵਾਸਤੇ, ਪਹਿਲਵਾਨਾਂ ਦੇ ਵਾਸਤੇ ਬਹੁਤ ਵਧੀਆ ਤਰੀਕੇ ਨਾਲ ਛਿੰਝ ਦੇ ਪ੍ਰਬੰਧ ਕੀਤੇ ਗਏ ਆ। ਔਰ ਨਗਰ ਦੀ ਪੰਚਾਇਤ ਵੱਲੋਂ, ਛਿੰਝ ਕਮੇਟੀ ਵੱਲੋਂ, ਸਾਰੇ ਵੀਰਾਂ ਦੇ ਵੱਲੋਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਛਿੰਝ ਮੇਲਾ ਕਰਾਇਆ ਜਾ ਰਿਹਾ ਆ। ਪਟਕੇ ਦੀ ਕੁਸ਼ਤੀ ਆ ਨਗਰ ਵੱਲੋਂ ਬੰਨੀ ਹੋਈ ਆ, ਅਹ ਬਾਜ ਰੌਣੀ ਖਾੜੇ ਤੋਂ ਤੇ ਕਰਨ ਪੀਏਪੀ ਖਾੜੇ ਤੋਂ, ਦੋਵਾਂ ਦੇ ਵਿਚਕਾਰ ਹੋਣੀ ਆ ਔਰ ਵਧੀਆ, ਬਹੁਤ ਵਧੀਆ ਕੁਸ਼ਤੀ ਹੋਣੀ ਆ। ਔਰ ਸਾਰੇ ਨਗਰ ਦੇ ਵੱਲੋਂ ਸਹਿਮਤੀ ਦੇ ਨਾਲ ਬੜੇ ਵਧੀਆ ਤਰੀਕੇ ਸੁਚੱਜੇ ਢੰਗ ਨਾਲ ਪ੍ਰਬੰਧ ਕੀਤਾ ਗਿਆ ਔਰ ਬਹੁਤ ਵਧੀਆ ਤਰੀਕੇ ਨਾਲ ਆ। ਉਸ ਤੋਂ ਥੱਲੇ ਇੱਕ ਦੋ ਨੰਬਰ ਦੀ ਕੁਸ਼ਤੀ ਵੀ ਆ, ਜਿਹਦੇ ਵਿੱਚ ਅਹ, ਜੁੰਮਾ ਸ਼ਾਹਕੋਟ ਤੇ ਇੱਕ ਹੈ ਸਾਡੇ ਕੋਲੇ ਹਰਸ਼ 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 ਆ। ਤਿੰਨ ਨੰਬਰ ਕੁਸ਼ਤੀ ਦੇ ਉੱਤੇ ਸਾਡੇ ਕੋਲ ਗਿੰਦਾ ਗਾਂਧਰਾ ਤੋਂ ਤੇ ਕੀਰਤੀ ਅਖਾੜਾ ਸ਼ੇਰੋਂ ਨਿਸ਼ਾਨ ਦੇ ਅਖਾੜੇ ਤੋਂ ਆ, ਜੋ ਕਿ ਸਾਡੇ ਪਿੰਡ ਵੱਲੋਂ ਇਕਵੰਜਾ ਹਜ਼ਾਰ ਦੀ ਝੰਡੀ ਦੀ ਕੁਸ਼ਤੀ ਆ ਜੀ। ਨੌਜਵਾਨ ਪੀੜ੍ਹੀ ਦੇ ਇਹੀ ਮੈਸੇਜ ਆ ਕਿ ਵਧੀਆ ਸਿਹਤ ਬਣਾਓ, ਨਸ਼ਿਆਂ ਤੋਂ ਦੂਰ ਰਹੋ ਔਰ ਵਧੀਆ ਖੇਡਾਂ ਕਬੱਡੀ ਨਾਲ ਜੋੜੋ, ਕੁਸ਼ਤੀਆਂ ਨਾਲ ਜੋੜੋ, ਆਪਦੀ ਸਿਹਤ ਦਾ ਖਿਆਲ ਰੱਖੋ। ਇਹੀ ਇੱਕ ਮੈਸੇਜ ਹੈ ਨੌਜਵਾਨ ਪੀੜ੍ਹੀ ਨੂੰ ਔਰ ਨਸ਼ਿਆਂ ਤੋਂ ਬਚਣਾ ਚਾਹੀਦਾ ਵਾ। ਔਰ ਇਹੀ ਇੱਕ ਨਗਰ ਵੱਲੋਂ, ਸਾਰੇ ਏਰੀਆ ਵੱਲੋਂ, ਸਾਰੀ ਸੰਗਤ ਵੱਲੋਂ ਇਹੀ ਨੌਜਵਾਨ ਪੀੜ੍ਹੀ ਨੂੰ ਮੈਸੇਜ ਆ ਕਿ ਨਸ਼ਿਆਂ ਦਾ ਦੂਰ ਰਹੋ, ਆਪਣੀ ਸਿਹਤ ਦਾ ਖਿਆਲ ਰੱਖੋ। ਆਉਣ ਵਾਲਾ ਭਵਿੱਖ ਨੌਜਵਾਨ ਪੀੜ੍ਹੀ ਨਾਲ ਹੀ ਆ ਜੀ। ਤੇ ਹੁਣ ਦੀਆਂ ਛਿੰਝਾਂ ਦਾ ਇਹੀ ਅੰਤਰ ਆ, ਅੱਜ ਦੀ ਤਰੀਕੇ ਦਾ ਦੇਖਣ ਨੂੰ ਮਿਲ ਰਿਹਾ, ਸਮੇਂ ਦੇ ਹਿਸਾਬ ਨਾਲ ਬਦਲਾਅ ਆ ਔਰ ਉਸ ਤਰੀਕੇ ਦੇ ਹਿਸਾਬ ਨਾਲ ਅੱਜ ਇੱਕ ਨਵੇਂ ਤਰੀਕੇ ਨਾਲ ਛਿੰਝਾਂ ਦਾ ਪ੍ਰਬੰਧ ਕੀਤਾ ਜਾ ਰਿਹਾ। ਇਹੀ ਇੱਕ ਬਦਲਾਅ ਲੱਗ ਰਿਹਾ ਵਾ। ਪਹਿਲੇ ਬਜ਼ੁਰਗ ਆਪਦੇ ਹਿਸਾਬ ਨਾਲ ਕਰਾਉਂਦੇ ਸੀਗੇ, ਹੁਣ ਵਾਲੀ ਪੀੜ੍ਹੀ ਆ, ਜੋ ਹੁਣ ਵਾਲੀ ਗਾਂਹ ਜਨਰੇਸ਼ਨ ਆ, ਉਹ ਆਪਣੇ ਹਿਸਾਬ ਨਾਲ ਛਿੰਝਾਂ ਕਰਾ ਰਹੀ ਆ ਜੀ। ਇਹੀ ਇੱਕ ਬਦਲਾਅ ਇਹਦੇ ਵਿੱਚ।
ਜੋ ਕਿ ਅਸੀਂ ਅੱਜ ਛਿੰਝ ਮੇਲੇ ਵਿੱਚ ਨਵੀਆਂ ਕੁੜੀਆਂ ਨੂੰ, ਨਵੀਆਂ ਬੀਬੀਆਂ ਨੂੰ, ਜੋ ਕਿ ਸਾਡੀਆਂ ਯੰਗ ਬੀਬੀਆਂ, ਸਾਡੀਆਂ ਭੈਣਾਂ ਵਾਂ, ਅਸੀਂ ਉਹਨਾਂ ਨੂੰ ਅੱਜ ਇਸ ਕੇ- ਅਹ ਛਿੰਝ ਮੇਲੇ ਵਿੱਚ ਕੁਸ਼ਤੀ ਕਰਨ ਦਾ ਮੌਕਾ ਦੇ ਰਹੇ ਹਾਂ। ਨਗਰ ਵੱਲੋਂ ਉਹਨਾਂ ਨੂੰ ਵੀ ਅੱਜ ਬਹੁਤ ਵਧੀਆ ਤਰੀਕੇ ਨਾਲ ਮੌਕਾ ਦੇ ਰਿਹਾ ਆ ਔਰ ਥੋੜੇ ਚਿਰ ਬਾਅਦ ਹੀ ਉਹਨਾਂ ਦੀ ਕੁਸ਼ਤੀ ਕਰਾਈ ਜਾਊਗੀ।
ਜੇ ਗੱਲ ਕਰਦੇ ਹਾਂ ਜੀ ਹਰ ਸਾਲ ਦੀ ਤਰ੍ਹਾਂ ਜੀ ਕਿੰਨਵੀਂ
ਇਹ ਤਰਾਨਵੇਂ, ਤਿਰਾਨਵੇਂ।
ਸਾਰੇ ਵਿਅਕਤੀਆਂ ਦੇ ਅੰਦਰ ਹੀ ਕਿਤੇ ਕਹਿੰਦੇ ਵੀ ਅਮੀਰ ਚਾਰ ਮੁਕਾਬਲੇ ਖੇਡ ਦਾ ਜੋਤ ਭੰਗੜਾ ਤੇ ਹਰਮਨ ਮਲਸੀਆਂ ਹੋਰ ਆਦਿ ਪੁਰਾਣੀ ਕਹਾਣੀ ਕਰ ਰੱਖੋ। ਹੋਰ ਅਗਲੀ ਕੁਸ਼ਤੀ ਆਪਾਂ ਫੇਰ ਵਿੱਚ ਲਾਵਾਂਗੇ ਜੀ।
ਵੀਰਾਂ ਦਾ ਵੀ ਧੰਨਵਾਦ ਕਰਦੇ ਹੈ।
ਰਵਿੰਦਰ ਪਹਿਲਵਾਨ ਗ੍ਰਹਿ ਖਾਣਾ ਵਿਸ਼ਨੂੰ ਆ ਗਿਆ ਪਹਿਲੇ ਜਵਾਨਾ। ਹਾਂ, ਹੋ ਗਿਆ, ਹੋ ਗਿਆ। ਪੁੱਤਰਾਂ ਵਾਲਾ ਅਸ਼ਵਨੀ, ਹਾਂ, ਅਸ਼ਵਨੀ ਪੁੱਤਰਾਂ ਵਾਲਾ ਜਿੱਤ ਗਿਆ ਕੁਸ਼ਤੀ।
ਸੰਧੂ ਸਾਹਿਬ ਦਾਦਾ ਜੀ ਔਰ ਦਾਦੀ ਜੀ ਕੁਲਵੀਰ ਕੌਰ ਸੰਧੂ ਜੀ। ਸਰਦਾਰ ਸਾਹਿਬ ਜੀ ਉਹਨਾਂ ਦੇ ਵੱਡੇ ਮਾਨ ਸਨਮਾਨ ਨੇ ਸਰਦਾਰ ਗੁਰਬਖਸ਼ ਸਿੰਘ ਜੀ ਥੋੜੇ ਬੁਲਾਵੇ ਯਾਰ ਸੁੱਖਿਆ ਟਰੈਕ ਰੂਮ ਦੇ ਵਿੱਚ ਲਾ ਦੀ ਮੇਰਾ।
ਮੈਂ ਨਿਰਮਲ ਸਿੰਘ ਮਾਲੂਪੁਰੀ, ਤੁਸੀਂ ਨਾਮ ਦੱਸ ਹੀ ਦਿੱਤਾ, ਬਹੁਤ ਵਧੀਆ ਲੱਗਾ। ਮੈਂ ਹੀ ਅੱਜ ਆਪਣੇ ਪਿੰਡ ਮਾਲੂਪੁਰ ਦੀ ਛਿੰਝ ਦੇ ਵਾਸਤੇ ਇਕੱਠੇ ਹੋਏ ਆ। ਅਸੀਂ ਕੈਨੇਡਾ ਤੋਂ ਸਪੈਸ਼ਲ ਦੇਖਣ ਵਾਸਤੇ ਆਏ ਆ। ਬਹੁਤ ਰੌਣਕ ਮੇਲਾ ਚੱਲਦਾ ਉੱਥੇ ਔਰ ਅਸੀਂ ਤੁਹਾਡਾ ਵੀ ਜੀ ਆਇਆਂ ਨੂੰ ਕਹਿੰਦੇ ਤੁਹਾਨੂੰ, ਤੁਸੀਂ ਆਏ ਆਪਦਾ ਟਾਈਮ ਕੱਢ ਕੇ ਸਾਡੇ ਵਾਸਤੇ, ਸੋ ਬਹੁਤ ਵਧੀਆ ਲੱਗ ਰਿਹਾ ਜੀ। That's good.
ਹਾਂਜੀ ਸਰ, ਜੇ ਗੱਲ ਕਰੀਏ ਜੀ ਛਿੰਝ ਨੂੰ ਦੇਖਦੇ ਹੋਏ ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਪ੍ਰਬੰਧ ਦੇਖਣ ਨੂੰ ਮਿਲਦੇ ਨੇ, ਪਰ ਇਸ ਸਾਲ ਕਿਹੜੇ ਖਾਸ ਪਰ ਆਪਣੇ ਜੀ ਪ੍ਰਬੰਧ ਦੇਖਣ ਨੂੰ ਮਿਲੇ?
ਦੇਖੋ ਜੀ, ਪ੍ਰਬੰਧ ਵੈਸੇ ਤਾਂ ਐਵਰੀ ਈਅਰ ਮੁੰਡਿਆਂ ਦਾ, ਜਿਹੜੇ ਨਵੇਂ ਕਲੱਬ ਦੇ ਮੈਂਬਰ ਸਾਡੇ ਹੈਗੇ, ਉਹ ਸਭ ਤੋਂ ਵਧੀਆ ਤੋਂ ਵਧੀਆ ਕਰਦੇ ਆ, ਪਰ ਇਸ ਵਾਰੀ ਸਭ ਤੋਂ ਚੰਗਾ ਕੀ ਲੱਗਾ, ਇੱਥੇ ਕੁੜੀਆਂ ਨੇ ਵੀ ਆਪਣਾ ਅਹ, ਇੱਕ ਕੁਸ਼ਤੀ ਕੀਤੀ ਆ ਕੇ। ਉਹਨਾਂ ਦੀ ਪ੍ਰਬੰਧ ਕਰਨਾ, ਉਹਨਾਂ ਦੀ ਸੇਫਟੀ ਕਰਨੀ ਜਾਂ ਉਹਨਾਂ ਦੀ ਸਿਕਿਉਰਿਟੀ ਕਰਨੀ, ਇਹ ਬਹੁਤ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਸਰ ਜੀ, ਸਾਡੇ ਬੱਚੇ ਵੀ ਆਏ ਹੋਏ ਦੇਖਣ ਦੇ, ਕੈਨੇਡਾ ਤੋਂ ਕੁੜੀ ਸਾਡੇ ਨਾਲ ਬੱਚੇ ਆਏ ਆ, ਉਹ ਵੀ ਕੁੜੀਆਂ ਵੀ ਇਸ ਚੀਜ਼ ਨੂੰ ਦੇ- ਦੇਖਣਾ ਮੰਗਦੀਆਂ ਵੀ ਇਹ ਛਿੰਝ ਮੇਲਾ ਹੁੰਦਾ ਕੀ ਆ।
ਠੀਕ ਹੈ। ਜੇ ਗੱਲ ਕਰੀਏ ਜੀ ਆਪਣੀ ਪਹਿਲੇ ਸਮੇਂ ਦੀਆਂ ਛਿੰਝਾਂ ਤੇ ਅੱਜ ਦੀਆਂ ਛਿੰਝਾਂ 'ਚ ਵੱਖਰਾ ਹੀ ਕਿਹੜਾ ਅੰਤਰ ਦੇਖਦੇ ਹੋ?
ਅਹ ਦੇਖੋ ਜੀ, ਮੈਂ ਜੇ ਕਹਾਂ ਤਾਂ ਅੱਜ ਪਹਿਲੀਆਂ ਚੀਜ਼ਾਂ ਜਿਹੜੀਆਂ ਬਹੁਤ ਵਧੀਆ, ਇਹ ਤੋਂ ਬੈਟਰ ਸੀ। ਹੁਣ ਭਾਵੇਂ ਪੈਸਾ ਜ਼ਿਆਦਾ ਵੀ ਆ ਗਿਆ, ਪਰ ਉਸ ਟਾਈਮ ਪੈਸਾ ਘੱਟ ਸੀਗਾ, ਪਰ ਜਿਹੜੀਆਂ ਚੀਜ਼ਾਂ ਅਸੀਂ ਦੇਖਦੇ ਰਹੇ ਆ, ਭਾਵੇਂ ਨਿਆਣੇ ਹੁੰਦੇ ਸੀ ਉੱਧਰ, ਜਦੋਂ ਮਿਹਰਦੀਨ ਹੋਣੀ ਇੱਥੇ ਆਉਂਦੇ ਹੁੰਦੇ ਸੀਗੇ, ਉਹ ਮੇਲਾ ਜਿਹੜਾ ਇਦੋਂ ਰੌਣਕ ਮੇਲਾ ਜ਼ਿਆਦਾ ਸੀਗਾ। ਪਰ ਆਦੋਂ ਨੂੰ ਕਿਉਂ ਅੱਜ ਕਿੰਨਾ ਚਿਰ ਦੇਖਿਆ ਕੁਸ਼ਤੀ ਵਿੱਚ ਹੈ ਨਹੀਂ ਸੀ, ਸਾਡੇ ਮਨ ਨੂੰ ਵੀ ਥੋੜਾ ਫੀਲ ਹੋਇਆ ਵੀ ਇਦਾਂ ਕਿਉਂ।
ਠੀਕ ਹੈ ਜੀ।
ਨੋ ਨੋ, ਉਹ ਤਾਂ ਕਬੱਡੀ ਹੁੰਦੀ ਆ।
ਕਬੱਡੀ ਹੁੰਦੀ।
ਬਸ ਇਹ ਕਹਿੰਦੇ ਜੀ, ਦੇਖੋ, ਇਹ ਤੇ ਸਭ ਤੋਂ ਜ਼ਰੂਰੀ ਹੈਗਾ ਨਸ਼ੇ ਤੋਂ ਪਹਿਲਾਂ ਬਚੋ। ਅਸੀਂ ਇਸ ਲਈ ਅਰਦਾਸ ਕਰਦੇ ਆ ਵੀ ਪ੍ਰਮਾਤਮਾ ਨੂੰ ਨਸ਼ੇ ਤੋਂ ਬਚਾ ਰੱਖੇ। ਸਾਡਾ ਪੰਜਾਬ ਜਿਹੜਾ ਆ, ਉਹ ਨਸ਼ੇ 'ਚ ਹੀ ਡੁੱਬਦਾ ਜਾ ਰਿਹਾ ਆ। ਸਾਨੂੰ ਦੁੱਖ ਲੱਗਦਾ, ਪਰ ਚੰਗੇ ਚੰਗੀ ਗੱਲਾਂ ਇਹ ਜਿਹੜੇ ਇੱਥੇ ਆਈਦਾ ਆ, ਰੌਣਕ ਮੇਲਾ ਦੇਖੀਦਾ, ਚੰਗੇ ਮੁੰਡੇ ਆ ਸੋਹਣੇ, ਜਿਹੜੇ ਕਿ ਸਿਹਤਾਂ ਸਾਂਭ ਕੇ ਰੱਖੀਆਂ ਹੋਈਆਂ ਆ। ਅਸੀਂ ਉਹਨਾਂ ਵਾਸਤੇ ਦਿਲ- ਦਿਲੋਂ ਅਰਦਾਸ ਕਰਦੇ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਜੇ ਗੱਲ ਕਰੀਏ ਜੀ ਆਪਾਂ ਜਿੰਨੇ ਵੀ ਪਹਿਲਵਾਨਾਂ ਤੇ ਨਾਲੇ ਆਡੀਅੰਸ ਦੇ ਮਨ ਵਿੱਚ ਕਿੱਦਾਂ ਉਤਸ਼ਾਹ ਦੇਖਣ ਨੂੰ ਮਿਲਿਆ?
ਆ ਬਹੁਤ ਵਧੀਆ ਜੀ, ਬਹੁਤ ਵਧੀਆ, ਬੜੇ ਦ- ਦਿਲਚਸਪੀ ਨਾਲ ਲੋਕੀ ਦੇਖ ਰਹੇ ਮੇਲਾ ਕਿੱਲਾ ਜਿਹੜਾ ਇਕੱਠਾ ਹੋਇਆ ਸਾਰਾ ਜੀ।
ਠੀਕ ਹੈ, ਠੀਕ ਹੈ। ਜਿੱਦਾਂ ਤੁਸੀਂ ਇੱਕ ਬਹੁਤ ਵਧੀਆ, ਤੁਸੀਂ ਕਿਹਾ ਲੇਖਕ ਹੋ, ਰਾਈਟਰ ਹੋ, ਕੋਈ ਆਪਣੀਆਂ ਸੱਤਰ ਲਾਈਨਾਂ ਦੇ ਵਿੱਚੋਂ ਜੇ ਦੋ ਕੁ ਸਤਰਾਂ ਜੇ ਤੁਸੀਂ ਸੁਣਾ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ ਜੈ। ਆਪਣੇ ਵਤਨ ਪਿਆਰੇ ਲਈ ਮੈਂ ਮੰਗਦਾ ਰਹਾ ਦੁਆਵਾਂ, ਜਿਸ ਨੇ ਦਿੱਤੀਆਂ ਵਿਰਸੇ ਦੇ ਵਿੱਚ ਮੋਹ ਮਾਮਾ ਦਿੱਤੀਆਂ ਛਾਵਾਂ, ਜਿਸ ਦੀ ਗੋਦ ਬੈਠ ਕਦੇ ਸੀ ਗੀਤ ਖੁਸ਼ੀ ਦੇ ਗਾਉਂਦੇ, ਯਾਦਾਂ ਪੰਜਾਬ ਦੀਆਂ ਪਰਦੇਸੀ ਘੁੱਟ ਸੀਨੇ ਨਾਲ ਲਾਉਂਦੇ, ਯਾਦਾਂ ਪੰਜਾਬ ਦੀਆਂ।
ਲਾਸਟ ਵਿੱਚ ਜੀ ਜਿੰਨੇ ਨੌਜਵਾਨ ਆਪਣੇ ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਬਸ ਇਹ ਕਹਿੰਦੇ ਜੀ, ਆਪਣੇ ਵੱਧ ਤੋਂ ਵੱਧ ਆਪਣੀ ਸਿਹਤ ਦਾ ਧਿਆਨ ਰੱਖੋ। ਜੇ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਦੀ ਵੀ ਸਾਨੂੰ ਲੋੜ ਪੈਂਦੀ ਹੈ ਤਾਂ ਅਸੀਂ ਤਾਂ ਉਹਨਾਂ ਦੇ ਨਾਲ ਖੜੇ ਹੋਣ ਨੂੰ ਤਿਆਰ ਬੈਠੇ ਆ। ਨਸ਼ਾ ਛੱਡੋ, ਪੰਜਾਬ ਦਾ ਜਿਹੜਾ ਨਾਂ ਹੈ ਉਹਨੂੰ ਉੱਚਾ ਹੋਰ ਉੱਚਾ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਣਧੀਰ ਧੀਰਾ। ਅਹ ਮੈਂ ਤੇ ਇਹੋ ਹੀ ਕਹਿਣਾ ਚਾਹੁੰਦਾ ਜੀ ਕਿ ਆਪਦੇ ਕਲਚਰ ਨੂੰ ਪ੍ਰਮੋਟ ਕਰਨਾ ਚਾਹੀਦਾ, ਜਿੱਦਾਂ ਕਿ ਛਿੰਝ ਆ। ਸਾਨੂੰ ਐਤਕੀ ਬਹੁਤ ਵਧੀਆ ਲੱਗਾ ਕਿ ਅੱਗੇ ਨਾਲੋਂ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਛਿੰਝ ਬਹੁਤ ਵਧੀਆ ਅਹ, ਪ੍ਰਬੰਧ ਕੀਤੇ ਗਏ ਆ ਔਰ ਅਸੀਂ ਕਹਿੰਦੇ ਹਾਂ ਕਿ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਅੱਗੇ ਤੋਂ ਛਿੰਝ ਨੂੰ ਹੋਰ ਪ੍ਰਮੋਟ ਕੀਤਾ ਜਾਵੇ ਕਿ ਜਿਹੜੇ ਬੱਚੇ ਆ ਇੱਧਰ ਰੁਝਾਨ ਕਰਨ ਕਿ ਅਹ, ਆਪਣੇ ਸਪੋਰਟਸ ਵਿੱਚ ਆਉਣ ਤੇ ਨਸ਼ਿਆਂ ਤੋਂ ਬਚਣ ਤੇ ਆਪਣੇ ਸਿਹਤ ਦਾ ਖਿਆਲ ਰੱਖਣ।
ਨਸ਼ਿਆਂ ਤੋਂ ਬਚੋ।
ਬਸ ਇਹੋ ਹੀ ਸਾਡੀ ਦੁਆ ਵਾ ਜੀ। ਦੇਖੋ, ਪਹਿਲੇ ਸਮੇਂ ਦੀ ਜਿਹੜੀ ਗਾਇਕੀ ਸੀ ਉਹ ਸੁਣਨ ਵਾਲੀ ਸੀ ਤੇ ਜਿਹੜੀ ਹੁਣ ਗਾਇਕੀ ਆ ਉਹ ਦੇਖਣ ਵਾਲੀ ਆ। ਉਹ ਆਪਾਂ ਦੇਖ ਸਕਦੇ ਆ ਕਿ ਨਹੀਂ ਦੇਖ ਸਕਦੇ, ਇਹ ਹੁਣ ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਮੀਡੀਆ ਨਾਲ ਰਿਲੇਟਡ ਆ। ਮੈਂ ਤਾਂ ਪਹਿਲੀ ਵਾਲੀ ਗਾਇਕੀ ਨੂੰ ਕਹਿੰਦਾ ਵੀ ਉਹ ਸੁਣਨ ਵਾਲੀ ਸੀ, ਬਹੁਤ ਅੱਛੀ।
ਠੀਕ ਹੈ, ਜਿੱਦਾਂ ਪਹਿਲੀ ਗਾਇਕੀ ਵਿੱਚ ਮਿਹਨਤ ਜ਼ਿਆਦਾ ਕਰਨੀ ਪੈਂਦੀ ਸੀ, ਅੱਜ ਕੱਲ੍ਹ ਜਿੱਦਾਂ ਸ- ਆਪਣੇ ਵਿੱਚ ਮਿਕਸਿੰਗ ਹੋਣ ਦੇ ਨਾਲ ਮਿਹਨਤ ਘੱਟ ਗਈ ਹੈ ਜੀ?
ਨਹੀਂ, ਮਿਹਨਤ ਹੁਣ ਵੀ ਬਹੁਤ ਹੈ।
ਹਾਂਜੀ।
ਜਿੱਦਾਂ ਅਸੀਂ ਆਰਟਿਸਟਾਂ ਨੂੰ ਦੇਖਦੇ ਨਾ, ਜਿਹੜੇ ਹਿੱਟ ਆ, ਗਾਉਂਦੇ ਤਾਂ ਬਹੁਤ ਆ, ਪਰ ਹਿੱਟ ਤੁਸੀਂ ਗਿਣਤੀ ਦੇ ਉਂਗਲਾਂ 'ਚ ਦੇ ਲਓ ਕਿੰਨੇ ਕੁ ਹਿੱਟ ਆ, ਪਰ ਉਹ ਮਿਹਨਤ ਦੇ ਨਾਲ ਹੀ ਆਏ ਆ ਅੱਗੇ।
ਹਾਂਜੀ ਹਾਂਜੀ ਠੀਕ ਹੈ।
ਮਿਹਨਤ ਹੁਣ ਵੀ ਬਹੁਤ ਹੁੰਦੀ ਆ, ਪਰ ਹੁਣ ਇਹ ਆ ਵੀ ਡਿਜੀਟਲ ਸਾਰਾ ਸਿਸਟਮ ਆ, ਸੋਸ਼ਲ ਮੀਡੀਆ ਦਾ ਵਾ। ਮਿਹਨਤ ਉਦੋਂ ਵੀ ਇੰਨੀ ਸੀਗੀ, ਹੁਣ ਵੀ ਆ, ਪਰ ਉਦੋਂ ਫਿਲਮਾਂਕਣ ਹੈ ਨਹੀਂ ਸੀਗਾ, ਹੁਣ ਫਿਲਮਾਉਂਦੇ ਆ। ਇਸ ਕਰਕੇ ਵੀ ਹੁਣ ਪ੍ਰਮੋਟ ਹੋਣਾ ਥੋੜਾ ਜਿਹਾ ਸੌਖਾ ਹੋਇਆ ਹੋਇਆ ਸੋਸ਼ਲ ਮੀਡੀਆ ਕਰਕੇ ਜੀ।
ਠੀਕ ਹੈ, ਉੱਦਾਂ ਤਾਂ ਆਪਾਂ ਕਹਿੰਦੇ ਹਾਂ ਪੰਜਾਬੀ ਦੀ ਕਹਾਵਤ ਹੈ ਕਿ ਇੱਟ
ਹਿੱਟਾਂ ਉੱਪਰ ਕਲਾਕਾਰ ਆ, ਪਰ ਹਾਂ, ਤੁਸੀਂ ਕਿਤੇ ਬੁੱਕ ਕਰਨ ਲਈ ਕਰ ਲਓ ਨਾ ਵੀ ਸਿੰਗਰ ਬੁੱਕ ਕਰਨਾ, ਗਿਣਤੀ ਦੇ ਦਸ ਤੋਂ ਬਾਰਾਂ ਸਿੰਗਰ ਆ ਪੰਜਾਬ ਦੇ।
ਇੱਟ ਵਧੀਆ ਦਾ ਸਿੰਗਰ ਆ। ਹਾਂਜੀ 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 ਹਾਂਜੀ। ਹਾਂ, ਦਸ ਤੋਂ ਦਸ ਤੋਂ ਤੇ ਕਈ ਜਿੱਦਾਂ ਆਪਾਂ ਕਹੀਏ ਜਿਨ੍ਹਾਂ ਨੇ ਆਪਣੀ ਮਿਹਨਤ ਨਾਲ ਰਾਤਾਂ ਝਾਕ ਝਾਕ ਕੇ ਮਿਹਨਤਾਂ ਕੀਤੀਆਂ ਨੇ, ਉਹਨਾਂ ਦੇ ਪ੍ਰਾਈਸ ਜਿੱਦਾਂ ਅੱਠ ਲੱਖ, ਦਸ ਲੱਖ, ਜੇ ਆਪਾਂ ਟਾਈਮ ਪਾਸ ਵਾਲਾ ਦੇਖੀਏ।
ਸੁਪਰ ਨਹੀਂ, ਪਰ ਉਹ ਐਡ ਬਹੁਤ ਮਹਿੰਗੀ ਆ।
ਅਹ
ਵੀਡੀਓ ਜੇ ਇੱਕ ਵੀਡੀਓ ਬਣਾਉਣ ਲੱਗ ਪਓ ਤਾਂ ਦਸ ਹਜ਼ਾਰ ਤੋਂ ਲੈ ਕੇ ਤੁਸੀਂ ਦਸ ਕਰੋੜ ਤੱਕ ਚੱਲ ਜਾਓ ਵੀ ਵੀਡੀਓ ਇੰਨਾ ਮਹਿੰਗਾ ਹੋ ਸਕਦਾ ਆਰਟਿਸਟਾਂ ਦਾ।
ਹਾਂਜੀ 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 ਹਾਂਜੀ।
ਹਾਂਜੀ
ਠੀਕ ਹੈ, ਜਿਵੇਂ ਤੁਸੀਂ ਜੀ ਅੱਜ ਕੱਲ੍ਹ ਤੁਸੀਂ ਕਿਹਾ ਮਿਸ ਪੂਜਾ, ਹੋਰ ਕਿਹੜੇ ਕਿਹੜੇ ਸਿੰਗਰਾਂ ਨੂੰ ਜਿੱਦਾਂ ਪ੍ਰਮੋਟ ਕਰ ਚੁੱਕੇ ਹੋ?
ਹਾਂਜੀ, ਮੈਂ ਮਿਸ ਪੂਜਾ ਨੂੰ ਵਰਲਡ ਵਾਈਡ ਮੈਂ ਪ੍ਰਮੋਟ ਕੀਤਾ ਸਿੰਗਰਾਂ ਨੂੰ। ਉਹਦੇ ਵਿੱਚ ਸੁਰਿੰਦਰਜੀਤ ਮਕਸੂਦਪੁਰੀ, ਸਾਬਰ ਕੋਟੀ ਸਾਹਿਬ ਦੇ ਕਲੇਰ ਕੰਠ ਨੂੰ ਮੈਂ ਇੰਗਲੈਂਡ ਪਹਿਲੇ ਸ਼ੋਅ ਇਹਦੇ ਮੈਂ ਹੀ ਕਰਾਏ ਸੀ, ਕੰਠ ਕਲੇਰ ਦੇ, ਮਦਰ ਮੱਦੀ, ਦਲਵਿੰਦਰ ਦਿਆਲਪੁਰੀ ਜੀ, ਸ਼ਰਮੀਲਾ ਤੇ ਕੁਲਦੀਪ ਪਾਰਸ।
ਲੈਂਬਰ ਲੈਂਬਰ ਸਰ
ਹਾਂ ਹਾਂ ਤੇ ਹਾਂਜੀ।
ਓਕੇ ਜੀ, ਜਿਹੜੇ ਜੀ ਲਾਸਟ ਵਿੱਚ ਇਸ ਫੀਲਡ ਵਿੱਚ ਪੈਣਾ ਚਾਹੁੰਦੇ ਨੇ ਪੰਜਾਬ ਦੇ ਨੌਜਵਾਨ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਤੇ ਕਿੱਦਾਂ ਜੀ?
ਜਿਹੜੇ ਇਸ ਲਾਈਨ ਵਿੱਚ ਪੈਣਾ ਚਾਹੁੰਦੇ ਨੇ ਅੱਜ ਕੱਲ੍ਹ ਦੇ ਯੂਥ ਦੀ, ਹਾਂਜੀ, ਕਈਆਂ ਦਾ ਸ਼ੌਂਕ ਹੈ ਕਿ ਅਸੀਂ
ਜਿਹੜਾ ਇਸ ਲਾਈਨ ਦੇ ਵਿੱਚ ਆਉਣਾ ਲੱਗਦੇ ਨਵੇਂ ਬੰਦੇ।
ਹਾਂਜੀ, ਬਸ ਇਹੋ ਹੀ ਆ ਕਿ ਸਿੱਖ ਕੇ ਆਉਣ, ਜਿਹਨੇ ਵੀ ਆਉਣਾ ਮਿਹਨਤ ਕਰਕੇ ਆਉਣ।
ਗਾਇਕੀ ਲਾਈਨ ਵਿੱਚ।
ਇਹ ਨਹੀਂ ਵੀ ਘਰਦਿਆਂ ਕੋ ਇੱਕ ਕਿੱਲਾ ਵੇਚ ਕੇ ਤੇ ਇੱਕ ਗੀਤ ਕਰ ਲਿਆ, ਮੁੜ ਕੇ ਘਰੇ ਬਹਿ ਗਏ। ਮਿਹਨਤ ਕਰਨ, ਮਿਹਨਤ ਕਰਕੇ ਅੱਗੇ ਆਉਣ। ਔਰ ਹੁਣ ਇਹੋ ਹੀ ਆ ਸਾਡਾ ਅੱਜ ਛਿੰਝ ਦਾ ਵਾ ਕਿ ਸਾਰੇ ਜਣੇ ਐਕਸਰਸਾਈਜ਼ ਕਰਨ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ, ਪਹਿਲਾਂ ਸਿਹਤ ਆ, ਬਾਕੀ ਕੰਮ ਬਾਅਦ ਚ ਆ ਸਾਰੇ।
ਜਿਵੇਂ ਕਿ ਅੱਜ ਮਾਲੂਪੁਰ ਵਿੱਚ ਬਹੁਤ ਸ਼ਾਨਦਾਰ ਛਿੰਝ ਹੋ ਰਹੀ ਹੈ, ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਪਰਮਜੀਤ ਸਿੰਘ ਮਾਲੂਪੁਰ ਜੀ ਨਾਲ ਕਿ ਜਿਹੜੇ ਕਿ ਬਹੁਤ ਸ਼ਾਨਦਾਰ ਕਬੱਡੀ ਪ੍ਰਮੋਟਰ। ਹਾਂਜੀ ਸਰ, ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ
ਬਸ ਜੀ, ਛਿੰਝ ਸਾਡੇ ਪਿੰਡ ਦੀ ਨੱਬੇ ਬਾਨਵੇਂ ਤਰਾਨਵੇਂ ਸਾਲ ਪੁਰਾਣੀ ਛਿੰਝ ਹੈ ਜੀ। ਬਹੁਤ ਵਧੀਆ ਹੁੰਦੀ, ਹਰ ਸਾਲ ਹੀ ਕੋਸ਼ਿਸ਼ ਕਰੀਏ ਵਧੀਆ ਪ੍ਰਬੰਧ ਕਰੀਏ ਅਤੇ ਗਾਂਹ ਵਾਲੇ ਆਉਣ ਵਾਲੇ ਨਿਆਣੇ ਜਿਹੜੇ ਦੇਖ ਕੇ ਨਸ਼ਿਆਂ ਤੋਂ ਰਹਿਤ ਹੋਣ, ਇੱਧਰ ਹੈਲਥ ਆਪਣੀ ਸ- ਸਾਂਭਣ ਅਤੇ ਇਹਦੇ ਵੱਲ ਆਉਣ। ਕਬੱਡੀ ਬਾਰੇ ਜੀ ਅਸੀਂ ਅ, ਸ਼ਾਹਕੋਟ ਲਾਈਨ ਸਾਡੀ ਆਪਣੀ ਟੀਮ ਹੈ ਜੀ। ਸੰਦੀਪ ਨੰਗਲ ਅੰਬੀਆਂ ਆਪਣਾ ਸੱਜਣ ਸੀ, ਬਹੁਤ ਛੋਟਾ ਭਰਾ ਸੀ ਆਪਣਾ, ਉਹ ਜਿਹੜੀ ਕਬੱਡੀ ਦੇ ਅਸੀਂ ਪ੍ਰਮੋਟਰ ਆ। ਇੱਥੇ ਵੀ ਸੰਦੀਪ ਦੇ ਨਾਂ ਤੇ ਸਾਡੀ ਟੀਮ ਚੱਲਦੀ ਹੈ, ਇੰਗਲੈਂਡ ਦੇ ਵਿੱਚ ਵੀ ਸਾਡੀ ਸੰਦੀਪ ਦੇ ਨਾਂ ਤੇ ਕਲੱਬ ਪ- ਚੱਲਦੀ ਹੈ ਜੀ। ਉਹਦੇ ਵਿੱਚ ਸਾਨੂੰ ਹੋ ਗਏ ਆ ਸੱਤ ਦਸ ਬਾਰਾਂ ਸਾਲ ਇਸ ਲਾਈਨ ਨਾਲ ਜੁੜਿਆ ਨੂੰ, ਉਹਦੇ ਤੇ ਕੰਮ ਕਰਦੇ ਆ। ਹੁਣ ਅਸੀਂ ਤੇਈ ਫਰਵਰੀ ਨੂੰ ਸੰਦੀਪ ਦੇ ਪਿੰਡ ਟੂਰਨਾਮੈਂਟ ਹਰ ਸਾਲ ਕਰਾਉਂਦੇ ਆ, ਐਤਕੀ ਤੇਈ ਫਰਵਰੀ ਦਾ ਆ। ਹੁੰਮ ਹੁਮਾ ਕੇ ਲੋਕੀ ਆਉਂਦੇ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਪਹੁੰਚਿਓ ਅਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਇਓ। ਹਰ ਹਰ ਸਾਲ ਦੀ ਤਰ੍ਹਾਂ ਹੀ ਇੱਥੇ ਟੂਰਨਾਮੈਂਟ ਕਰਾਉਂਦੇ।
ਹਾਂਜੀ। ਟੂਰਨਾਮੈਂਟ ਜੀ ਉਹਨਾਂ ਦੇ ਪਿੰਡ ਹੁੰਦੇ, ਬਹੁਤ ਸ਼ਾਨਦਾਰ ਟੂਰਨਾਮੈਂਟ ਉਹਨਾਂ ਦੀ ਯਾਦ ਵਿੱਚ ਕਰਵਾਇਆ ਜਾਂਦਾ ਜੀ। ਜੇ ਅੱਜ ਕੱਲ੍ਹ ਦੀ ਕਬੱਡੀ ਦੀ ਗੱਲ ਕਰਦੇ ਆ ਜੀ, ਪਹਿਲੀ ਕਬੱਡੀ ਤੇ ਅੱਜ ਦੀ ਕਬੱਡੀ ਦੀ ਗੱਲ, ਜਿਵੇਂ ਤੁਸੀਂ ਦੱਸਿਆ ਕਿ ਸੰਦੀਪ ਨੰਗਲ ਅੰਬੀਆਂ ਜੀ ਤੁਹਾਡੇ ਬਹੁਤ ਹੀ ਨਜ਼ਦੀਕੀ ਦੋਸਤ ਸੀ, ਤੁਹਾਡੀ ਮਿੱਤਰਤਾ ਬਹੁਤ ਗੂੜ੍ਹੀ ਸੀ, ਤੇ ਅੱਜ ਦੀ ਕਬੱਡੀ ਬਾਰੇ ਕੀ ਕਹੋਗੇ?
ਹਾਂਜੀ। ਕਬੱਡੀ ਦੀ ਅੱਜ ਦੀ ਕਬੱਡੀ ਜਿਹੜੀ ਹੈ ਜੀ, ਇਹ 'ਚ ਜੇ ਸਹੀ ਆਪਾਂ ਸਿੱਧੇ ਸ਼ਬਦਾਂ 'ਚ ਕਹੀਏ ਵੀ ਹੁਣ ਜੇ ਮੁੰਡੇ ਵਧੀਆ ਮਿਹਨਤ ਕਰਦੇ ਆ, ਪੈਸਾ ਬਹੁਤ ਆ, ਬਹੁਤ ਪੈਸਾ ਆ ਗਿਆ ਕਬੱਡੀ 'ਚ। ਪਹਿਲਾਂ ਇੰਨਾ ਪੈਸਾ ਨਹੀਂ ਸੀ ਪਹਿਲੀ ਕਬੱਡੀ ਦੇ ਵਿੱਚ। ਮੁੰਡੇ ਚੰਗੇ ਆ, ਬਹੁਤ ਮਿਹਨਤ ਕਰਦੇ ਆ, ਆਪਣਾ ਨਾਮ ਬਣਾਉਂਦੇ ਆ। ਨਵੇਂ ਮੁੰਡੇ ਬਹੁਤ ਸੋਹਣੇ ਉੱਠੇ ਹੋਏ ਆ ਤੇ ਉਹਦੇ ਵਿੱਚ ਇਹੋ ਹੀ ਆ ਵੀ ਉਹ ਪਹਿਲੀਆਂ ਕਬੱਡੀਆਂ ਜਿੱਦਾਂ ਆਪਾਂ ਖੁੱਲੀਆਂ ਹੁੰਦੀਆਂ ਸੀ, ਹੁਣ ਸਾਡੇ ਸਿਕਿਉਰਿਟੀ ਦੇ ਅੰਦਰ ਹੋਣ ਲੱਗ ਪਈਆਂ। ਜ਼ਿਆਦਾ ਦਾ ਬਦਲਾਅ ਇਸ ਤਰ੍ਹਾਂ ਆਇਆ ਕਿਉਂਕਿ ਹਰੇਕ ਬੰਦਾ ਚਾਹੁੰਦਾ ਮੈਂ ਸਿਕਿਉਰ ਰਵਾਂ।
ਠੀਕ ਹੈ। ਪਹਿਲੇ ਕਬੱਡੀ ਦੀ ਗੱਲ ਕਰਦੇ ਕਿ ਪੈਸਾ ਵੀ ਘੱਟ ਸੀ, ਅੱਜ ਦੀ ਕਬੱਡੀ ਨੂੰ ਜੇ ਦੇਖੀਏ ਮਿਹਨਤ ਨੌਜਵਾਨ ਕਰਦੇ ਨੇ, ਇਸ ਫੀਲਡ ਵਿੱਚ ਪੈਸਾ ਵੀ ਬਹੁਤ ਹੈ। ਤੇ ਹੋਰ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ?
ਇਸ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਇਹੋ ਹੀ ਮੈਸੇਜ ਆ ਵੀ ਨਸ਼ਿਆਂ ਤੋਂ ਰਹਿਤ ਹੋਵੋ, ਮਿਹਨਤ ਕਰੋ, ਮੂਹਰੇ ਆਓ ਤੇ ਪੈਸਾ ਕਮਾਓ, ਨਾਲੇ ਆਪਣਾ ਨਾਮ ਬਣਾਓ, ਨਾਲੇ ਸ਼- ਆਹ ਤੁਹਾਡੀ ਸਿਹਤ ਸਹੀ ਠੀਕ ਰਹੂਗੀ, ਨਸ਼ਿਆਂ ਤੋਂ ਬਚੋਗੇ, ਨਾਲੇ ਤੁਹਾਡਾ ਨਾਮ ਬਣੂਗਾ, ਨਾਲੇ ਪੈਸਾ ਕਮਾਓਗੇ।
ਠੀਕ ਹੈ। ਇੰਗਲੈਂਡ, ਠੀਕ ਹੈ। ਇੰਗਲੈਂਡ ਕਿਹੜੀ ਕਿਹੜੀ ਜਗ੍ਹਾ ਤੇ ਆਪਾਂ ਜਿੱਦਾਂ ਟੂਰਨਾਮੈਂਟ ਤੁਸੀਂ ਸਪਾਂਸਰ?
ਸਾਡੀ ਟੈਲਫੋਰਡ ਸੰਦੀਪ ਨੰਗਲ ਅੰਬੀਆਂ ਕਲੱਬ ਆ ਜੀ, ਉਹ ਇਹ ਸਾਰੇ ਇੰਗਲੈਂਡ ਦੇ ਵਿੱਚ ਟੂਰਨਾਮੈਂਟ ਦੇ ਚੌਦਾਂ ਟੂਰਨਾਮੈਂਟ ਹੁੰਦੇ ਹੁੰਦੇ ਆ, ਮਈ 'ਚ ਸਟਾਰਟ ਹੋਣੇ ਆ ਤੇ ਹਰ ਐਤਵਾਰ ਦੀ ਐਤਵਾਰ ਟੂਰਨਾਮੈਂਟ ਹੁੰਦਾ ਉੱਥੇ ਤੇ ਚੌਦਾਂ ਟੂਰਨਾਮੈਂਟ ਹੁੰਦੇ ਉੱਥੇ ਵੱਖ-ਵੱਖ ਸ਼ਹਿਰਾਂ ਦੇ ਵਿੱਚ।
ਠੀਕ ਹੈ ਜੀ, ਚੌਦਾਂ। ਜਿਵੇਂ ਆਪਾਂ ਹੁਣ ਆਪਾਂ ਆਏ ਹੋਏ ਹਾਂ, ਇੱਕ ਆਪਣਾ ਟੂਰਨਾਮੈਂਟ ਤੁਸੀਂ ਦੱਸਿਆ ਕਿ ਉਹਦੇ ਪਿੰਡ ਹੋਣਾ ਆਪਣਾ ਸੰਦੀਪ ਸਿੰਘ ਨੰਗਲ ਆਪਣੇ ਜਿਹੜੇ ਖਿਡਾਰੀ ਨੇ, ਹੋਰ ਵੀ ਆਪਣੇ ਇੱਧਰਲੀ ਸਾਈਡ ਤੇ?
ਜੀ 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 ਸਾਡੀ ਉੱਦਾਂ ਮੇਜਰ ਲੀਗ ਫੈਡਰੇਸ਼ਨ ਆ, ਜਿਹਦੇ ਵਿੱਚ ਸੰਦੀਪ ਨੰਗਲ ਅੰਬੀਆਂ ਪ੍ਰਧਾਨ ਸੀਗਾ, ਹੁਣ ਉਹਨਾਂ ਦੀ ਵਾਈਫ ਆ ਸਾਡੀ ਭੈਣ ਰੁਪਿੰਦਰ ਪ੍ਰਧਾਨ ਆ। ਉਸ ਮੇਜਰ ਲੀਗ ਦੀ ਰਹਿਨੁਮਾਈ ਹੇਠ ਮੇਰੇ ਇੱਥੇ ਹੁੰਦੇ ਆ। ਹੁਣ ਜਨਵਰੀ 'ਚ ਮੈਚ ਸ਼ੁਰੂ ਹੋ ਜਾਣੇ ਆ ਤੇ ਮਾਰਚ ਤੋਂ ਹੀ ਚੱਲਣੇ ਆ ਮੈਚ। ਪਹਿਲਾਂ ਇੱਥੇ ਚੱਲਣੇ ਆ, ਫਿਰ ਕੁਛ ਪਲੇਅਰ ਸਾਡੇ ਜਿਹੜੇ ਸ਼ਾਹਕੋਟ ਦੇ ਕੁਝ ਕੈਨੇਡਾ ਖੇਡਣ ਚੱਲ ਜਾਣੇ ਆ, ਕੁਛ ਸਾਡੇ ਕੋਲ ਇੰਗਲੈਂਡ ਆ ਜਾਣੇ ਆ। ਇੱਦਾਂ ਵੱਖਰੇ ਵੱਖਰੇ ਥਾਵਾਂ ਤੇ ਫਿਰ ਵੰਡੇ ਜਾਂਦੇ ਆ।
ਠੀਕ ਹੈ।
ਹਾਂਜੀ,
ਲਾਸਟ ਵਿੱਚ ਕੀ ਮੈਸੇਜ ਤੁਹਾਡਾ ਨੌਜਵਾਨ ਪੀੜ੍ਹੀ ਨੂੰ?
ਬਸ ਨੌਜਵਾਨ ਵਾਲੀ ਪੀੜ੍ਹੀ ਸੇਮ ਹੀ ਸਿਮਰਲ ਆ ਵੀ ਆਪਾਂ ਕਹਿੰਦੇ ਆ ਆਪਣੀ ਸਿਹਤ ਬਣਾਓ, ਨਸ਼ਿਆਂ ਤੋਂ ਬਚੋ, ਸਪੋਰਟਸ 'ਚ ਆਓ, ਨਾਲੇ ਨਾਂ ਕਮਾਓ, ਨਾਲੇ ਪੈਸਾ ਕਮਾਓ।
ਉਸ ਗਾਣੇ ਦੇ ਸਰ ਨੇ ਕਿ ਬਾਪ ਆਪਣੀਆਂ ਧੀਆਂ ਨੂੰ ਉਦੋਂ ਰੋਂਦਾ ਹੈ ਭੀਮਾ ਭਲਵਾਨ ਜੀ, ਜਦੋਂ ਕੰਮ ਕਾਰ ਕਰਦੀਆਂ ਨੇ। ਜਿਹੜੀਆਂ ਬਾਪ ਦੀਆਂ ਇੱਜ਼ਤਾਂ ਸਾਂਭਦੀਆਂ ਨੇ, ਉਹ ਫਿਰ ਡੋਲੀ ਵਿੱਚ ਜਦੋਂ ਵਿਦਾ ਕਰਦੇ ਨੇ, ਉਹਨਾਂ ਬਾਪਾਂ ਦੀ ਧਾਹਾਂ ਨਿਕਲਦੀ ਹੈ, ਉਸ ਪਰਿਵਾਰ ਦੀ ਧਾਹ ਨਿਕਲਦੀ ਹੈ ਕਿ ਜਿਨ੍ਹਾਂ ਨੇ ਪੁੱਤਾਂ ਵਾਂਗ ਜਿਹੜੀ ਹੈ ਧੀਆਂ ਆਪਣੇ ਮਾਂ-ਬਾਪ ਦਾ ਨਾਮ ਚਮਕਾਉਂਦੀਆਂ ਨੇ। ਸੋ ਉਧਰ ਪਾਸੇ ਪ੍ਰੀਤ ਲੁੱਧਰ ਤੇ ਦੂਜੇ ਪਾਸੇ ਲਵਲੀ ਤੇ ਬੋਲ ਦਵਿੰਦਰ ਕਿਲੀ ਦੀ।
ਹਾਂਜੀ, ਮੰਗੇ ਭਰਾ ਬੌਲ ਕੁਸ਼ਤੀ ਚੱਲਦੀ ਪਈ ਖੇਡ ਦੇ ਮੈਦਾਨ 'ਚ। ਅਰਸ਼ ਖਡੂਰ ਸਾਹਿਬ ਤੇ ਮਣੀ ਪਹਿਲਵਾਨ ਸ਼ਾਹਕੋਟ ਖਾੜਾ, ਉਸ ਤੋਂ ਬਾਅਦ ਪਹਿਲਵਾਨ ਮਿਹਰਦੀਨ ਜੀ। ਮਣੀ ਪਹਿਲਵਾਨ ਜਾਓ ਸਾਡੇ ਪਾਸੇ 'ਚ। ਅਰਸ਼ ਖਡੂਰ ਸਾਹਿਬ, ਆਕਾਸ਼ ਸ਼ਾਹਕੋਟ ਤੇ ਪਵਨ ਭਗੇੜਾ, ਆ ਰੋਹਿਤ ਸ਼ੰਕਰ ਤੇ ਅਰਸ਼ ਮੱਲੀਆਂ। ਇਹ ਭਰਾ ਜੀ ਅਗਲੇ ਕੁਸ਼ਤੀਆਂ ਦੇ ਪਹਿਲਵਾਨਾਂ ਅਰੇ ਤਿਆਰੀ ਕਰੋ ਜੀ।
ਸੁਖਵਿੰਦਰ ਆ ਗਿਆ ਜੀ। ਸੁਖਵਿੰਦਰ ਸ਼ਾਹਕੋਟ ਪਿਆਰ ਨਾਲ ਚੁੰਮਾ ਕਹਿੰਦੇ ਨੇ ਵੀ ਅੱਜ ਦੋ ਨੰਬਰ ਦਾ ਪਟਕਾ ਹੋਵੇਗਾ। ਅਰਸ਼ ਰੌਣੀ, ਅਰਸ਼ ਪਹਿਲਵਾਨ ਅਖਾੜਾ ਰੌਣੀ।
ਇਸ ਦਾ ਲਿਖਾਉਂਦੇ ਹੋਏ
ਉੱਨੀ ਸੌ ਪੰਦਰਾਂ ਜੁਲਾਈ ਨੂੰ ਸ਼ਿੰਦਾ ਪਹਿਲਵਾਨ ਪਟਾਰੀ ਰੰਗਾ ਦੇ ਬਾਈ ਨੂੰ ਸਿੱਧਾ ਪਰਮਿੰਦਰ ਮਾਤਾ ਕਰਦੀ ਖੁਦਾਈ ਨੂੰ ਰਹਿਮਤ ਦੀ ਵਰਖਾ ਕੀਤੀ ਡਾਢੇ ਪ੍ਰਕਾਰ ਹੈ। ਕੁਸ਼ਤੀ ਵਿੱਚ ਚੰਨ ਚਮਕਿਆ ਜੱਸਾ ਪਹਿਲਵਾਨ ਹੈ। ਸੋਹਣੀ ਜੋ ਖੇਡ ਖੇਡਦਾ ਸੋਤਰੇ ਦਾ ਪਿੰਡ ਜਨਮਿਆ ਸੋਹਣਾ ਸੀ ਤਾਰ ਜੀ ਕਰਦੇ ਸਖਤ ਮਿਹਨਤਾਂ ਮੱਲਾ ਮਾਰ ਜੀ। ਖੇਡ ਵਿੱਚ ਜਿੱਤ ਨਵੇਂਦਣਾ ਪਾਉਂਦਾ ਨਾ ਖਾਰ ਜੀ। ਛਿੰਝਾਂ ਦੇ ਵੱਡੇ ਵੱਡੇ ਢਾਏ ਪਹਿਲਵਾਨ ਹੈ। ਕੁਸ਼ਤੀ ਵਿੱਚ ਚੰਨ ਚਮਕਿਆ ਜੱਸਾ ਪਹਿਲਵਾਨ ਹੈ। ਸੋਹਣੀ ਜੋ ਖੇਡ ਖੇਡਦਾ ਮਾਵਰ ਕੁਸ਼ਤੀ ਮੇਲੇ ਖੇਡੇ ਕਰਦੀ ਕੇ ਮਾਲੇ ਦੇ ਜਿਹੜੇ ਮੈਂ ਸ਼ੇਰ ਖੱਬੀ ਖਾ ਵਰ ਵਿੱਚ ਜਿੱਤੇ ਤਾਕਤ ਲਾ ਕੇ ਦੇ ਦਿਓ ਭਾਜੀ ਉਹਨਾਂ ਨੂੰ, ਚੰਗ ਸਿੰਘ ਨੂੰ ਜਿਹੜਾ ਪ੍ਰਾਪਤ ਕਰ ਲੈਣ। ਹੋ ਗਿਆ ਜੀ। ਸਰਦਾਰ ਦਿੱਕਤ ਸਿੰਘ ਜੀ, ਸਰਦਾਰ ਦਿੱਕਤ ਸਿੰਘ ਜੀ ਸਾਨੂੰ ਕਰਤਾਰ ਸਿੰਘ ਜੀ ਪੀਰ ਨੂੰ ਬੇਨਤੀ ਹੈ ਸਾਡੇ ਭਰਾ ਨੂੰ, ਉਹ ਕਿਰਪਾ ਕਰਕੇ ਸਾਡੇ ਕੋਲ ਸਤਿਕਾਰਯੋਗ ਜੀ ਬਲਵੀਰ ਸਿੰਘ ਜੀ ਪੱਡਾ ਸਾਹਿਬ ਖੀਰੇ ਵਾਲੇ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ, ਨਾਲ ਕੁਲਦੀਪ ਸਿੰਘ ਜੀ ਪੱਡਾ ਸਾਹਿਬ ਹੈ, ਜਿੱਥੇ ਪੂਰਾ ਪਿੰਡ ਭਲਵਾਨਾਂ ਦਾ ਪੂਰਾ ਪਿੰਡ ਤੇ ਸਰਦਾਰ ਅਜੇਤ ਸਿੰਘ ਲਾਡੀ ਸ਼ੇਰਵਾਲੀ ਸਾਹਿਬ ਜਿਹੜੇ ਐਮਐਲਏ ਸਾਹਿਬ, ਉਹਨਾਂ ਦਾ ਜੱਦੀ ਪਿੰਡ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਲੇ ਦੁਆਲੇ ਤੋਂ ਪਹੁੰਚੀ ਪਿੰਡ ਮਾਲੂਪੁਰ ਦੇ ਵਿੱਚ ਸਰਬੱਤ ਸਾਧ ਸੰਗਤ ਸਾਰਿਆਂ ਨੇ ਸਾਲ ਬਾਅਦ ਸਾਲਾਨਾ ਮੇਲਾ ਛਿੰਝ ਦਾ ਮੇਲਾ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਐਤਕੀ ਵੀ ਬਹੁਤ ਮਹਿਨਾਜ਼ ਹਸਤੀਆਂ ਇਸ ਮੇਲੇ ਦੇ ਵਿੱਚ ਪਹੁੰਚੀਆਂ। ਇਸ ਮੇਲੇ ਦੇ ਵਿੱਚ ਪਹੁੰਚਣ ਵਾਲਿਆਂ ਦੇ ਵਿੱਚੋਂ ਪਹਿਲਵਾਨਾਂ ਦੇ ਵਿੱਚੋਂ ਮੋਹਰਲੀ ਕਤਾਰ ਦੇ ਵਿੱਚ ਲੋਕਾਂ ਦੇ ਲਈ ਇੱਕ ਗਾਈਡਲਰ ਬਣ ਕੇ, ਇੱਕ ਰਾਹ ਦੱਸਣ ਵਾਲੇ ਬਣ ਕੇ, ਨਸ਼ਿਆਂ ਤੋਂ ਬਚਾਉਣ ਦੇ ਲਈ ਜਵਾਨੀ ਨੂੰ ਆਵਾਮ ਦੇ ਵਿੱਚੋਂ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਜਿਹੜੇ ਲੋਕ ਅੱਜ ਨਸ਼ਿਆਂ ਦੀ ਦਲਦਲ ਵਿੱਚ ਫਸਦੇ ਜਾ ਰਹੇ ਆ, ਉਹਨਾਂ ਦੇ ਲਈ ਰੋਲ ਮਾਡਲ ਬਣੇ ਹੋਏ ਮੇਰੇ ਵੀਰ ਚੰਗਿਆੜਾ ਸਾਹਿਬ, ਟੈਂਕੂ ਸਾਹਿਬ, ਇਹਨਾਂ ਤੋਂ ਹੋਰ ਇਹਨਾਂ ਦੇ ਨਾਲ ਹੋਰ ਬਹੁਤ ਮਹਿਨਾਜ਼ ਹਸਤੀਆਂ ਪਹਿਲਵਾਨ ਦੂਰ ਦੂਰਾਂ ਤੋਂ ਦੂਰ ਦਰਾਡੇ ਤੋਂ ਆ ਕੇ ਇਸ ਪਿੰਡ ਦੀ ਰੌਣਕ ਬਣੇ, ਸ਼ਾਨ ਬਣੇ। ਮੈਂ ਚਾਲੀ ਸਾਲ ਬਾਅਦ ਇਸ ਪਿੰਡ ਦੇ ਛਿੰਝ ਮੇਲੇ ਨੂੰ ਦੇਖਣ ਲਈ ਸਪੈਸ਼ਲ ਅਮਰੀਕਾ ਤੋਂ ਪਹੁੰਚਿਆ। ਨਰਵੈਲ ਮਾਲੂਪੁਰ ਇਸ ਪਿੰਡ ਦੀ ਮਹਿਨਾਜ਼ ਹਸਤੀ, ਲੇਖਕ ਹੈ ਜਿਹੜਾ ਗੀਤ ਲਿਖਦਾ, ਹਜ਼ਾਰਾਂ ਗੀਤਾਂ ਨੂੰ ਮੇਰਿਆਂ ਨੂੰ ਪਸੰਦ ਕੀਤਾ ਗਿਆ ਬਹੁਤ ਸਾਰੇ ਲੋਕਾਂ ਨੇ। ਮੇਰਾ ਪਿੰਡ ਹੈ ਮਾਲੂਪੁਰ ਦਾ, ਮੈਂ ਜੰਪਲ ਹੈ, ਇੱਥੇ ਮੇਰਾ ਸਾਰਾ ਆਰ ਪਰਿਵਾਰ, ਚਾਚੇ ਤਾਏ ਦੇ ਪੁੱਤ ਭਤੀਜੇ, ਚਾਚਿਆਂ ਤਾਇਆਂ ਦਾ ਸਾਰਾ ਪਰਿਵਾਰ ਇੱਥੇ ਰਹਿੰਦਾ। ਔਰ ਇਸ ਮੇਲੇ ਨੂੰ, ਇਸ ਛਿੰਝ ਨੂੰ ਚਾਰ ਚੰਨ ਲਾਉਣ ਲਈ ਜਿੱਥੇ ਚੰਗਿਆੜਾ ਵਰਗੇ, ਟੈਂਕੂ ਵਰਗੇ ਜਾਂ ਇਨਾਮੀ ਪਹਿਲਵਾਨਾਂ ਨੇ ਸ਼ਮੂਲੀਅਤ ਕੀਤੀ ਹੈ, ਸ਼ਿਰਕਤ ਕੀਤੀ ਹੈ, ਮੈਂ ਸਾਰੇ ਨਗਰ ਵੱਲੋਂ ਐਜ ਇਸ ਨਗਰ ਦਾ ਬੱਚਾ ਹੋਣ ਦਾ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਏ ਹੋਏ ਪਹਿਲਵਾਨਾਂ ਦਾ ਬਹੁਤ ਬਹੁਤ ਰਿਣੀ ਆ। ਇਦਾਂ ਹੀ ਇਹ ਛਿੰਝ ਮੇਲੇ ਜਿਹੜੇ ਆ ਪੂਰੇ ਪੰਜਾਬ ਅੰਦਰ ਲੱਗਣੇ ਚਾਹੀਦੇ ਤਾਂ ਕਿ ਜਵਾਨੀ ਨੂੰ ਨਸ਼ਿਆਂ ਵੱਲੋਂ ਰੋਕਿਆ ਜਾ ਸਕੇ, ਤਾਂ ਕਿ ਜਵਾਨੀ ਕਰਾਹੇ ਪੈਣ ਤੋਂ ਰੋਕੀ ਜਾ ਸਕੇ। ਇੰਨੇ ਸ਼ਬਦਾਂ ਦੇ ਨਾਲ ਹੀ ਸਵੇਰਾ ਅਖਬਾਰ ਦਾ ਤੇ ਸਾਡੇ ਆਏ ਹੋਏ ਪੱਤਰਕਾਰ ਦੈਨਿਕ ਸਵੇਰਾ ਤੋਂ ਹਰਪਾਲ ਸਿੰਘ ਜੀ ਜੱਜ, ਜਿਹੜੇ ਸਪੈਸ਼ਲ ਤੌਰ ਤੇ ਇਸ ਮੇਲੇ ਦੀ ਕਵਰੇਜ, ਛਿੰਝ ਦੀ ਕਵਰੇਜ ਕਰਨ ਪਹੁੰਚੇ, ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕੁਸ਼ਤੀਆਂ ਦਾ ਬਹੁਤ ਵੱਡਾ ਪਿਆਰ ਹੈ ਵੀ ਵਿਸ਼ੇਸ਼ ਦੇ ਪੁੱਜੇ ਦਰਸ਼ਨ ਸਿੰਘ ਕੀਤਾ ਦਿੱਲੀ ਨਵਾਬ ਤੋਂ ਜੀ ਹੈ ਕਹਿੰਦੇ ਆ।
ਹਰਜਿੰਦਰ ਸਿੰਘ ਜੀ ਸੀਚੇਵਾਲ ਜੀ ਪੰਮਾ ਜੀ ਕੁਸ਼ਤੀ ਸ਼ੁਰੂ ਕਰਾਈ ਹੈ। ਇੱਕ ਵਾਰ ਜ਼ੋਰ ਨਾਲ ਤਾੜੀ ਮਾਰੋ ਲੱਖਾਂ ਦਾ ਦੇ ਨਾਲ ਜੀ। ਉਹ ਜਿੰਨੇ ਨੌਜਵਾਨ ਭਰਾ ਬੈਠੇ ਨੇ, ਮਾਰੋ ਤਾੜੀ ਯਾਰ, ਜਿੰਨੇ ਮੁੰਡੇ ਕੁਰਸੀ ਤੇ ਬੈਠੇ ਨੇ।
ਲਓ ਜੀ, ਸਾਹਮਣੇ ਮੱਲੀਆ ਕਾਲੇ ਰੰਗ ਦੇ ਕੈਚ ਵਿੱਚ ਪੁਰਾਣੇ ਨੇੜ ਕਰੋ ਜਿਹੜੇ ਕੁਸ਼ਤੀ ਦਾ ਆਪਾਂ ਆਪਣੀ ਜਗ੍ਹਾ ਤੇ ਬੈਠ ਜਾਣਾ। ਲਾਲ ਰੰਗ ਦੇ ਕੈਂਚ ਵਿੱਚ ਸਾਹਿਲ ਤੇ ਨੀਲੇ ਰੰਗ ਦੇ ਕੈਚ ਵਿੱਚ ਆਜ ਰੋਹਿਤ ਪਹਿਲਵਾਨਾ ਮੱਲੂ ਤੇ ਧੀਰਾ ਪਹਿਲਵਾਨ ਜੀ ਵੀਰਾਂ ਜੀ ਕੋਚ ਕੇ ਮਿਲਦੇ। ਹਾਂਜੀ ਮੰਗਾ ਜੀ।
ਮਾਨ ਪੁੱਜਿਆ ਹੈ, ਪਰ ਕੋਈ ਮੇਲਾ ਲੱਗਦਾ ਨੌ ਦਿਨ ਦਾ ਹੋਇਆ, ਜੱਟ ਬਰਾਦਰੀ ਦਾ ਹੋਇਆ ਔਰ ਵੱਡੇ ਭਗਤ ਸੀਗੇ।
ਬਹੁਤ ਵਧੀਆ ਕੁਸ਼ਤੀ ਸਾਹਮਣੇ ਇੱਕ ਬਣੇ ਸ਼ੁਰੂ ਹੋ ਗਈ ਅਗਲੀ ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ।
ਆਉਂਦਾ ਪੰਨਿਆ ਤੱਕ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜ਼ੋਰ ਦਿਖਾਉਂਦਾ।
ਔਰ ਜਿੰਨੇ ਵੀ ਉਹਨਾਂ ਦੇ ਨਾਲ ਕੈਮਰਾਮੈਨ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ
ਕੱਲ ਮੌਸਮ ਵੀ ਬਹੁਤ ਵਧੀਆ ਹੈ ਔਰ ਗੱਲ ਸਮੇਂ ਦੀ, ਇਸ ਵੇਲੇ ਮੱਲ ਤਿਆਰ ਬਰ ਤਿਆਰ ਨੇ, ਢੋਲ ਤੇ ਨਗਾ ਲੱਗ ਰਿਹਾ ਹੈ। ਦਰਸ਼ਕ ਵੀਰ ਚਾਹ ਪਕੌੜੇ ਦਾ ਆਨੰਦ ਮਾਣਦੇ ਨੇ, ਉਧਰਲੇ ਪਾਸੇ ਗੁਰੂ ਦੇ ਲੰਗਰ ਦਾ ਆਨੰਦ ਮਾਣਦੇ ਨੇ। ਛੱਕ ਕੇ ਹੌਲੀ ਹੌਲੀ ਇਹ ਮੇਲਾ ਔਰ ਸਾਡਾ ਗੇਲਾ ਭਰਾ ਵੀ ਪੁੱਜਿਆ ਹੈ, ਉਹਦਾ ਵੀ ਧੰਨਵਾਦ ਹੈ। ਔਰ ਹੌਲੀ ਹੌਲੀ ਇਹ ਮੇਲਾ ਜੋਬਨ ਦੇ ਵਿੱਚ ਆਵੇਗਾ ਔਰ ਮਾਲਕ ਮਿਹਰ ਕਰੇ, ਜਿੱਦਾਂ ਜਿੱਦਾਂ ਮਾਲਕ ਅਖਾੜੇ ਵਿੱਚ ਆਵੇਗਾ ਤੇ ਆਪਾਂ ਉਹਨਾਂ ਦਾ ਵਿਸਤਾਰ ਨਾਲ ਕੁਸ਼ਤੀ ਬਾਰੇ ਦੱਸਾਂਗੇ। ਪਰਚੀਆਂ ਮਿਲ ਗਈਆਂ ਨੇ। ਜੀਤੇ ਭਾਜੀ, ਜੈਨ ਸਿੰਘ ਜੀ ਪਹਿਲਵਾਨ ਜੀ, ਜਸਵੰਤ ਸਿੰਘ ਜੀ ਸਾਬਕਾ ਸਰਪੰਚ, ਪਰਚੀਆਂ ਪੂਰੀਆਂ ਕਰ ਦਿਓ।
ਬੱਲੇ ਬੱਲੇ ਹੁੰਦੀ ਪਈ ਜੀ।
ਲਓ ਜੀ, ਅੱਜ ਇੱਥੇ ਕੁਝ ਲੜਕੀਆਂ ਵੀ ਸਾਡੇ ਪ੍ਰੀਤ ਸਿੰਘ ਨੰਬਰਦਾਰ ਸਾਹਿਬ ਜਾਣਕਾਰੀ ਦਿੰਦੇ ਨੇ ਵੀ ਕੁਝ ਲੜਕੀਆਂ ਜਿਹੜੀਆਂ ਪਹਿਲਵਾਨੀ ਨਾਲ ਪਿਆਰ ਕਰਦੀਆਂ ਹੈ, ਪਹਿਲਵਾਨੀ ਦੇ ਖੇਤਰ ਦੇ ਵਿੱਚ ਨੇ, ਉਹਨਾਂ ਨੇ ਵੀ ਕੁਸ਼ਤੀਆਂ ਲੜਨੀਆਂ ਕਰਵਾਉਣੀਆਂ ਹੈ। ਅੱਜ ਸਾਡਾ ਵੀਰ ਪੱਤਰਕਾਰ ਸਾਹਿਬ ਸਾਡੇ ਕੋਲ ਪਹੁੰਚੇ ਨੇ, ਧੰਨਵਾਦ ਹੈ। ਸੋ ਲਓ ਜੀ, ਠੀਕ ਹੈ ਜੀ।
ਜ਼ੋਰ ਪੂਰਾ ਲੱਗਦਾ ਪਿਆ। ਐ ਤਾਂ ਬਨੇ ਯੱਸੀ ਦੀ ਗੱਲ ਕਰਾਂ, ਦੂਸਰੇ ਬੰਨੇ ਮੱਲੀਆਂ ਵਾਲਾ ਪਹਿਲਵਾਨ। ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਨਾਲ ਹੀ ਮੈਂ ਪਹਿਲਵਾਨ ਵੀਰਾਂ ਨੂੰ ਬੇਨਤੀ ਕਰਾਂ, ਜਿਹੜੇ ਪਹਿਲਵਾਨ ਬਾਹਰ ਫੇਰੂ ਨੇ, ਪਹਿਲਵਾਨ ਜੀ ਅਖਾੜੇ ਪਾਸਾ ਜਾ ਕੇ ਬੈਠਣ ਦੀ ਕਿਰਪਾਲਤਾ ਕਰੋ ਤਾਂ ਜੋ ਅੱਜ ਦੀ ਕੁਸ਼ਤੀ ਦੰਗਲ ਦੀਆਂ ਹੋਰ ਵੀ ਵਧੀਆ ਵਧੀਆ ਕੁਸ਼ਤੀਆਂ। ਧੰਨਵਾਦ ਆ ਇਹਦੇ ਤੋਂ। ਹੈਲੋ।
ਬਈ ਇੱਕ ਆਪਣੇ ਕੋਲ ਸੋਨੇ ਦੀ ਮੁੰਦਰੀ ਪਹੁੰਚ ਗਈ ਹੈ ਤੇ ਨਾਲ ਹੀ ਸਰਦਾਰ ਨਿਰਵੈਰ ਸਿੰਘ ਜੀ ਕੈਨੇਡਾ ਵਾਲੇ ਬਾਬਾ ਜੀ ਨੇ ਉਹਨਾਂ ਨੂੰ ਪੋਤਰੇ ਦੀ ਦਾਤ ਬਖਸ਼ੀ ਹੈ। ਮੈਂ ਸਰਦਾਰ ਗੁਰਪ੍ਰੀਤ ਸਿੰਘ ਜੀ ਕੈਨੇਡਾ ਵਾਲੇ ਤੇ ਉਹਨਾਂ ਦੀ ਧਰਮ ਪਤਨੀ ਭੈਣ ਸਾਡੀ ਦੀਪਿਕਾ ਕੌਰ ਸੰਧੂ, ਉਹਨਾਂ ਨੂੰ ਰੱਬ ਨੇ ਪੁੱਤਰ ਦੀ ਦਾਤ ਬਖਸ਼ੀ ਹੈ। ਨਾਲ ਹੀ ਜਾਣੀ ਕਿ ਜੇਤੂ ਭਲਵਾਨ ਨੂੰ ਵੀ ਇਕਵੰਜਾ ਸੌ ਦੇ ਨਾਲ ਮਾਨ ਸਨਮਾਨ ਸੱਜਣਾਂ ਦੇ ਬੜੇ ਵਿਸਤਾਰ ਨਾਲ ਦੱਸਾਂਗੇ। ਤੇ ਅਗਲੀ ਗੱਲ ਦਵਿੰਦਰ ਗਿੱਲ ਜੀ।
ਉਹਦੇ ਸੁਖਦੇਵ ਮੱਲੀਆਂ ਕੁਸ਼ਤੀ ਜਿੱਤ ਗਿਆ ਵੀ ਤੇ ਨਾਲ ਹੀ ਭਾਜੀ ਅਗਲੀ ਪਰਚੀ ਸਾਡੇ ਕੋਲ ਭੇਜ ਦਿਓ, ਅਗਲੀਆਂ ਕੁਸ਼ਤੀਆਂ ਜਿਹੜੀਆਂ ਆਪਾਂ ਲੌਸ ਕਰ ਸਕੀਏ ਜੀ। ਅੱਜ ਤੇ ਭਾਈ ਅਗਲੀਆਂ ਪਰਚੀਆਂ ਭੇਜ ਦਿਓ ਸਾਡੇ ਕੋਲੇ। ਬਹੁਤ ਬਹੁਤ ਧੰਨਵਾਦ ਹੈ ਜੀ।
ਟੁੱਲੀ ਇੱਕ ਮਿੰਟ ਜੀਤੇ ਭਾਜੀ, ਟੁੱਲੀ ਇੱਕ ਮਿੰਟ। ਨੌਜਵਾਨ ਹੈ ਇਹ, ਨੀਲਾ ਤਾਰਾ ਸਪੋਰਟਸ ਕਲੱਬ ਦੇ ਨੌਜਵਾਨ ਹੈ। ਸੋ ਇਸੇ ਗਰਾਊਂਡਾਂ ਦੇ ਬਾਬਾ ਰਾਮ ਜੋਗੀ ਪੀਰ ਸਪੋਰਟਸ ਕਲੱਬ ਦੀ ਵੱਡੀ ਸੇਵਾ ਕੀਤੀ ਹੈ ਤੇ ਇਧਰ ਨੀਲਾ ਤਾਰਾ ਸਪੋਰਟਸ ਕਲੱਬ ਸਾਡਾ, ਇਹਨਾਂ ਨੇ ਵੱਡੇ ਮੱਲ ਬਣਨਾ ਹੈਪੀ, ਵੱਡੇ ਮੱਲ ਬਣਨਾ ਹੈ। ਸੋ ਵੱਡੇ ਮੱਲ ਬਣਨਾ ਹੈ। ਸੋ ਇਹਨਾਂ ਨੂੰ ਛਡਾ ਕੇ ਲਾ ਦੇ ਹੈਪੀ।
ਮੇਰਾ ਤਾਂ ਸਾਡੇ ਪਾਲ ਜੀ ਮਹਿਲਪੁਰਾ ਦੇ ਪੱਤਰਕਾਰ ਸਾਹਿਬ, ਉਹਨਾਂ ਦਾ ਇੱਕ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਨਿੱਘੀ ਜੀ ਆਖਾਂਗੇ ਜੀ। ਕਹਿੰਦੇ ਜਿਵੇਂ ਖਰਬੂਜੇ ਨੂੰ ਵੇਖੇ ਖਰਬੂਜਾ ਰੰਗ ਬਦਲਦਾ, ਇਹ ਬੱਚਿਆਂ ਨੂੰ ਵੀ ਸ਼ੌਂਕ ਜਾਗਿਆ, ਭਲਵਾਨਾਂ ਵੱਲ ਵੇਖਿਆ ਅਸੀਂ ਵੀ ਭੁੱਲ ਗਏ।
ਕਰਨ ਪਰਚੀ ਲੱਗੀ ਤੈਨੂੰ, ਮੈਂ ਤਾਂ ਤਿਆਰੀ ਕਰ। ਸਾਡੇ ਚੌਕੀਦਾਰ ਸਾਹਿਬ, ਇਹਨਾਂ ਦਾ ਵੀ ਧੰਨਵਾਦ ਕਰਦੇ ਸਾਡੇ ਭਰਾ ਦਾ। ਉਧਰ ਗੁਰਚਰਨ ਸਿੰਘ ਜੀ ਸਾਡੇ ਤੇ ਸਤਿਕਾਰਯੋਗ ਚਰਨ ਸਿੰਘ ਜੀ ਸਤਿਕਾਰਯੋਗ ਨੇ। ਰੈਫਰੀ ਵੀ ਵਿਹਲੇ ਬਹਿ ਗਏ ਹੁਣ ਜੀਤੇ ਭਾਜੀ, ਹੁਣ ਤੇ ਰੈਫਰੀ।